ਬੰਦੇ ਵਾਸਤੇ ਕਿਹੜਾ ਵਾਰਡ ਹੈ, ਲੇਡੀ ਵਾਸਤੇ ਕਿਹੜਾ ਵਾਰਡ ਹੈ, ਐਸਸੀ ਭਾਈਚਾਰੇ ਵਾਸਤੇ ਕਿਹੜਾ ਤੇ ਐਸਸੀ ਲੇਡੀ ਵਾਸਤੇ ਕਿਹੜਾ, ਉਹ ਵਾਰਡਾਂ ਦੀ ਲਿਸਟ ਹੈਗੀ ਤੁਹਾਡੇ ਕੋਲ? ਵਾਰਡਾਂ ਦੀ ਰਿਜ਼ਰਵੇਸ਼ਨ ਨਹੀਂ ਹੋਈ ਅਜੇ। ਫਿਰ ਬ੍ਰਦਰ, ਅਸੀਂ ਨੋਮੀਨੇਸ਼ਨ ਕਿਤੇ ਕਿਵੇਂ ਭਰਾਂਗੇ? ਇਹ ਰਿਕਾਰਡਿੰਗ ਜੀ ਮੈਂ ਤੁਹਾਡੀ ਸਾਰੀ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਭੇਜਣੀ ਹੈ, ਕਿਰਪਾ ਕਰਕੇ ਚੰਗੀ ਤਰ੍ਹਾਂ ਕਰ ਲਿਓ। ਸਤਾਈ ਹਜੇ ਤੱਕ ਨਾ ਵੋਟਰ ਲਿਸਟਾਂ ਅਵੇਲੇਬਲ ਹੈ, ਨਾ ਰਿਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹੈ। ਇਲੈਕਸ਼ਨ ਕਾਹਦੇ ਵਾਸਤੇ ਕਰਾ ਰਹੇ ਆ ਫਿਰ? ਨੋਮੀਨੇਟ ਕਰ ਦਿਓ ਸਾਰਿਆਂ ਨੂੰ, ਸਰਪੰਚਾਂ ਨੂੰ, ਮੈਂਬਰਾਂ ਨੂੰ। ਵੀਰ, ਕਿਹੜਾ ਕਿਹੜਾ ਵਾਰਡ ਰਿਜ਼ਰਵ ਹੈ, ਬੰਦੇ ਵਾਸਤੇ ਕਿਹੜਾ ਵਾਰਡ ਹੈ, ਲੇਡੀ ਵਾਸਤੇ ਕਿਹੜਾ ਵਾਰਡ ਹੈ, ਐਸਸੀ ਭਾਈਚਾਰੇ ਵਾਸਤੇ ਕਿਹੜਾ ਤੇ ਐਸਸੀ ਲੇਡੀ ਵਾਸਤੇ ਕਿਹੜਾ, ਉਹ ਵਾਰਡਾਂ ਦੀ ਲਿਸਟ ਹੈਗੀ ਤੁਹਾਡੇ ਕੋਲ?
ਬਾਹਰ ਲਾਈ ਸੀ ਨੋਟਿਸ ਬੋਰਡ।
ਕਿੱਥੇ ਹੈ ਜੀ? ਉੱਥੇ ਤਾਂ ਹੈ ਹੀ ਨਹੀਂ।
ਲਾਈ।
ਵਾਰਡਾਂ ਦੀ ਰਿਜ਼ਰਵੇਸ਼ਨ ਨਹੀਂ ਹੋਈ ਅਜੇ। ਫਿਰ ਬ੍ਰਦਰ, ਅਸੀਂ ਨੋਮੀਨੇਸ਼ਨ ਕਿਤੇ ਕਿਵੇਂ ਭਰਾਂਗੇ? ਇਹ ਰਿਕਾਰਡਿੰਗ ਜੀ ਮੈਂ ਤੁਹਾਡੀ ਸਾਰੀ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਭੇਜਣੀ ਹੈ, ਕਿਰਪਾ ਕਰਕੇ ਚੰਗੀ ਤਰ੍ਹਾਂ ਕਰ ਲਿਓ। ਸਤਾਈ ਤਰੀਕ ਡੇਢ ਵੱਜ ਗਿਆ ਦੁਪਹਿਰ ਦਾ, ਟਾਈਮ ਦੇਖ ਲਓ, ਇਹਨਾਂ ਦੇ ਦਫ਼ਤਰ ਵੀ ਕਿਤੇ ਨਾ ਕਿਤੇ ਘੜੀ ਲੱਗੀ ਹੋਣੀ ਹੈ। ਹਜੇ ਤੱਕ ਨਾ ਵੋਟਰ ਲਿਸਟਾਂ ਅਵੇਲੇਬਲ ਹੈ, ਨਾ ਰਿਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹੈ। ਇੱਕ ਇੱਕ ਮਿੰਟ ਵੀਰੇ, ਇੱਕ ਮਿੰਟ। ਨਾ ਰਿਜ਼ਰਵੇਸ਼ਨ ਦੀਆਂ ਲਿਸਟਾਂ ਅਵੇਲੇਬਲ ਹੈ, ਐਨਓਸੀਆਂ ਦੇ ਨਹੀਂ ਰਹੇ ਕਿਸੇ ਨੂੰ, ਚੁੱਲ੍ਹਾ ਟੈਕਸ ਦੇ ਨਹੀਂ ਰਹੇ ਕਿਸੇ ਦੀ, ਕੱਟ ਨਹੀਂ ਰਹੇ। ਫਿਰ ਤੁਸੀਂ ਐ ਕਰੋ, ਇਦੋਂ ਤਾਂ ਨੋਮੀਨੇਸ਼ਨ ਕਾਹਦੇ ਵਾਸਤੇ ਇੰਨਾ ਆਪਾਂ ਖੇਚਲ ਦੇ ਰਹੇ ਆ ਸਾਰਿਆਂ ਨੂੰ? ਇਲੈਕਸ਼ਨ ਕਾਹਦੇ ਵਾਸਤੇ ਕਰਾ ਰਹੇ ਆ ਫਿਰ? ਨੋਮੀਨੇਟ ਕਰ ਦਿਓ ਸਾਰਿਆਂ ਨੂੰ, ਸਰਪੰਚਾਂ ਨੂੰ, ਮੈਂਬਰਾਂ ਨੂੰ। ਇਸ ਤਰ੍ਹਾਂ ਦਾ blatant misuse of political power ਮੈਂ ਤਾਂ ਅੱਜ ਤੱਕ ਨਹੀਂ ਦੇਖੀ, ਵੀਹ ਸਾਲ ਤਾਂ ਮੈਨੂੰ ਹੋ ਗਏ ਸਿਆਸਤ। ਤੁਸੀਂ ਸਾਰੇ ਮੀਡੀਆ ਵਾਲੇ ਹੋ, ਮੈਂ ਤਾਂ ਹੀ ਤੁਹਾਨੂੰ ਇੱਥੇ ਬੀਡੀਓ ਸਾਹਿਬ ਦੇ ਦਫ਼ਤਰ ਲੈ ਕੇ ਆਇਆ। ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਜੀ, ਪੰਚਾਇਤੀ ਇਲੈਕਸ਼ਨ ਦੀ ਨੋਮੀਨੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਇਆ ਹੋਵੇ ਤੇ ਉਹ ਬੀਡੀਓ ਦੀ ਕੁਰਸੀ ਖਾਲੀ ਕਿਉਂ ਹੈ ਜੀ? ਕਿੱਥੇ ਗਏ ਬੀਡੀਓ ਸਾਹਿਬ ਦੱਸਣ? ਇੱਥੇ ਬੈਠੇ ਸੀ ਪੰਦਰਾਂ ਮਿੰਟ ਪਹਿਲਾਂ, ਜਦੋਂ ਪਤਾ ਲੱਗਿਆ ਅਸੀਂ ਆਉਣਾ ਹੈ ਤੇ ਖਿਸਕ ਕੇ ਲੈ ਕੇ ਜੀ ਸਾਰਾ ਕੁਝ। ਜਿਹੜੀ ਮੈਂ ਵਾਰੀ-ਵਾਰੀ ਇਹ ਪੁੱਛ ਰਿਹਾ, ਚਲੋ ਸਾਡੇ ਨਾਲ ਪਿੰਡਾਂ ਦੇ ਬੰਦੇ ਆਏ ਆ ਨੋਮੀਨੇਸ਼ਨ ਭਰਨ, ਕਿਹੜੇ ਵਾਰਡ ਦੇ ਵਿੱਚ ਨੋਮੀਨੇਸ਼ਨ ਭਰਨ ਨੇ ਦੱਸ ਤਾਂ ਦੇਣ ਸਾਨੂੰ, ਲਿਸਟ ਦੇ ਦੇਣ ਯਾਰ, ਸਾਰੇ ਮੁਲਾਜ਼ਮ ਹੀ ਖੜੇ ਆ ਉਹਨਾਂ ਦੇ, ਪੁੱਛੋ ਇਹਨਾਂ ਨੂੰ ਕਿੱਥੇ ਲਿਸਟ ਹੈ, ਕਲੈਰਿਟੀ ਤਾਂ ਦੇਣ ਜੀ। ਮੈਂ ਤੁਸੀਂ ਵੀ ਚੁੱਪ ਖੜੇ ਹੋ, ਪੁੱਛੋ, ਸਵਾਲ ਪੁੱਛੋ ਇਹਨਾਂ ਨੂੰ।
ਹਾਂਜੀ ਸਰ।
ਕੀ ਕਹਿਣਾ ਤੁਹਾਡਾ ਜੀ ਇਹਨਾਂ ਬਾਰੇ?
ਸਰ, ਕੋਈ ਮਤਲਬ ਲਿਸਟਾਂ ਵਗੈਰਾ ਜਾਰੀ ਹੋਈਆਂ?
ਕਿੱਥੇ ਨੇ ਸਾਹਿਬ, ਕਿੱਥੇ ਨੇ?
ਵੀਡੀਓ ਸਾਹਿਬ ਨਾਲ ਗੱਲ ਕਰੋ।
ਵੀਡੀਓ ਸਾਹਿਬ ਹੈ ਹੀ ਨਹੀਂ।
ਆਈਡੀ ਨੀਚੇ ਕਰੋ ਯਾਰ।
ਕਿਉਂ ਨਹੀਂ ਦੇ ਰਹੇ?
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ।
ਸ਼ੁਰੂ ਹੋ ਗਿਆ ਇਹਨਾਂ ਦਾ। ਉਹ ਆਪਣਾ ਸੁਪਰ ਸਾਹਿਬ ਨਾਲ ਗੱਲ ਕਰ ਲਓ।
ਤੁਹਾਡੀ ਡਿਊਟੀ ਹੈ?
ਸਰ, ਲਿਸਟ ਜਾਰੀ ਦੇ ਵਾਸਤੇ ਗੱਲ ਕੀਤੀ ਹੈ ਆਪਾਂ ਵੋਟਰ ਸੂਚੀਆਂ। ਵੀਡੀਓ ਸਾਹਿਬ ਦੂਸਰੇ ਰੂਮ 'ਚ ਬੈਠੇ ਹੋਏ।
ਕਿੱਥੇ ਜੀ? ਦਿਖਾ ਦਿਓ ਸਾਨੂੰ। ਚਲੋ ਬੁਲਾਓ ਵੀਡੀਓ ਸਾਹਿਬ। ਆਓ ਚਲੀਏ।
ਕੁਰਸੀ ਵੀ ਜਿਹੜੀ ਉਹਨਾਂ ਦੀ ਖਾਲੀ ਹੈ ਤੇ ਬੰਦੇ ਹੁਣ ਜਿਹੜੇ ਨੇ ਪਹੁੰਚੇ ਹੋਏ ਨੇ।
ਫਿਰ ਹੋਰ ਕਿਸੇ ਕਮਰੇ 'ਚ ਕਾਹਨੂੰ ਲੁੱਕ ਕੇ ਬੈਠੇ? ਆਪਦੀ ਕੁਰਸੀ ਤੇ ਬਹਿ ਜਾਣਾ।
ਕੰਮ ਚੱਲ ਰਿਹਾ ਸੀ ਤਾਂ ਕਰਕੇ।
ਇੱਕ ਇੱਕ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਧਿਆਨ ਨਾਲ ਯਾਰ, ਇਹਨਾਂ ਦੀਆਂ ਲਿਸਟਾਂ ਬਚਾ ਕੇ। ਚਲੋ ਲੰਘੋ, ਆਪਾਂ ਚੱਲਦੇ ਹਾਂ ਵੀਡੀਓ ਸਾਹਿਬ ਕੋਲ। ਆਓ ਜੀ, ਚਲੋ ਅੱਗੇ।
ਆਰਓ ਬਹਿਣਾ ਇੱਥੇ ਹੀ।
ਹਾਂ।
ਤੇ ਹਜੇ ਦਫ਼ਤਰ ਦੇ ਨਾ ਤਾਂ ਆਰਓ
ਇੱਥੇ ਬਾਹਰ ਚ ਆਓ ਨਾ, ਦੱਸੋ ਕਿੱਥੇ ਬਹਿਣਾ ਤੁਹਾਡਾ ਆਰਓ?
ਵੀਡੀਓ ਦਫ਼ਤਰ ਲਿਖੀ ਵੀ ਹੈ। ਹੈਲੋ, ਹਾਂ, ਕਰਾਓ ਗੱਲ ਮੇਰੀ।
ਮੈਂ ਕਰਦਾ ਫ੍ਰੀ ਹੋ ਕੇ ਫੋਨ।
ਤੇ ਹੁਣ ਵੀ ਆਂਦੇ ਸ਼ਾਮ ਨੂੰ, ਪਹਿਲਾਂ ਵੀ ਦੋ ਵਜੇ ਆਉਂਦੇ।
ਠੀਕ ਹੈ, ਇੱਥੇ ਗੇੜੇ ਕੱਢ ਕੇ ਮੁੜ ਕੇ ਕਿਤੇ
ਉਹ ਸਿੱਧਾ ਕਹਿੰਦਾ ਜੀ।
ਇਹ ਲੋਕਾਂ ਨੂੰ ਆ ਰਹੀ ਹੈ।
ਉਹ ਜਿਹੜਾ ਤੁਹਾਡੇ ਕੋਲੇ ਜਿਹੜਾ ਕਹਿ ਰਿਹਾ ਸੀ ਕਿ ਵੀਡੀਓ ਸਾਹਿਬ ਦੂਜੇ ਕਮਰੇ 'ਚ ਬੈਠੇ, ਕਿੱਥੇ ਹੈ ਜੀ? ਬੁਲਾਓ ਨਾ ਜੀ ਫਿਰ। ਕੌਣ ਬਾਹਰ ਆਇਆ ਸੀ ਯਾਰ? ਉਹ ਇੱਕ ਮੁੰਡਾ।
ਇੱਥੇ ਆਰਓ ਦਫ਼ਤਰ ਹੈ ਸਾਡਾ ਪਿੰਡ ਭੋਲੂ ਵਾਲੇ ਦਾ, ਤੇ ਇੱਥੇ ਆਰਓ ਦਫ਼ਤਰ ਹੀ ਨਹੀਂ ਲੱਗਾ। ਆਰਓ ਨੂੰ ਫੋਨ ਕਰੀਦਾ, ਉਹ ਕੋਈ ਹੋਰ ਚੱਕਦਾ, ਨੰਬਰ ਹੀ ਹੈ ਨਹੀਂਗਾ। ਉਹ ਕਹਿੰਦੇ ਸਾਡਾ ਨੰਬਰ ਗਲਤ ਹੈ। ਠੀਕ ਹੈ ਜੀ, ਤੇ ਅਸੀਂ ਆਪਦੇ ਫਾਰਮ ਲੈਣੇ ਆ, ਸੂਚੀ ਲੈਣੀ ਹੈ, ਕੁਝ ਵੀ ਨਹੀਂ ਮਿਲ ਰਿਹਾ ਸਾਨੂੰ। ਮੈਂਬਰੀ ਮੈਂਬਰੀ ਦੇ ਕਾਗਜ਼ ਭਰਨੇ ਆ, ਅੱਜ ਭਰਨੇ ਆ ਜੀ। ਕੁਛ ਤਾਂ ਐਨਓਸੀ ਕਟਾਈ ਬੈਠੇ ਆ, ਠੀਕ ਹੈ ਨਾ? ਸਾਨੂੰ ਕੋਈ ਵਾਰਡਾਂ ਦਾ ਪਤਾ, ਜਰਨਲ ਹੈ ਕਿ ਰਿਜ਼ਰਵ ਹੈ, ਕੀ ਹੈ, ਕੁਝ ਵੀ ਨਹੀਂ, ਕੋਈ ਗੱਲ ਨਹੀਂ ਸੁਣ ਰਿਹਾ।
ਇੱਥੇ ਆਏ ਤੋਂ ਹੀ ਤੁਹਾਨੂੰ ਕੋਈ ਅਫਸਰ ਮਿਲਿਆ?
ਨਾ ਜੀ ਨਾ। ਇੱਥੇ ਇੱਕ ਇੱਕ ਇੰਸਪੈਕਟਰ ਲੱਗੇ ਹੋਏ ਆ ਨਾਲ ਕੋਟਕਪੂਰੇ ਦੇ, ਉਹ ਬੈਠੇ ਸੀ।
ਤੁਹਾਨੂੰ ਕੋਈ ਤੁਹਾਨੂੰ ਕੋਈ ਅਫਸਰ ਨਜ਼ਰ ਆਇਆ ਇੱਥੇ?
ਆਰਓ ਦਾ ਜਿਹੜਾ ਨੰਬਰ ਉਹਨਾਂ ਨੇ ਲਿਸਟ ਤੇ ਉਹ ਗਲਤ ਪਾਇਆ ਹੋਇਆ ਹੈ, ਉਹ ਫੋਨ ਨਹੀਂ ਚੱਕਦੇਗੇ।
ਹੁਣ ਤੁਸੀਂ ਕੀ ਕਰੋਗੇ ਫਿਰ ਅੱਗੇ?
ਕਰਨਾ ਕੀ, ਇੱਥੇ ਗੇੜੇ ਤੜਕੇ ਤੇ ਬੈਠੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਆ ਗਿਆ ਜਿਹੜਾ ਕਹਿੰਦਾ ਸੀ ਵੀਡੀਓ ਸਾਹਿਬ ਦੂਜੇ ਕਮਰੇ 'ਚ ਬੈਠੇ। ਪੁੱਛੋ, ਪੁੱਛੋ ਕਿੱਥੇ। ਦੋ ਮਿੰਟ।
ਸਰ, ਕਿੱਥੇ ਨੇ ਵੀਡੀਓ ਸਾਹਿਬ? ਸਰ, ਵੀਡੀਓ ਸਾਹਿਬ ਇੱਥੇ ਬੈਠੇ ਸੀ ਜਦੋਂ ਅਸੀਂ ਕੰਮ ਕਰ ਰਹੇ ਹਾਂ, ਉਹ ਇੱਥੇ ਹੀ ਹੋਣਗੇ ਸ਼ਾਇਦ। ਉਹ ਆਪਾਂ
ਦਿਖ ਤਾਂ ਰਹੇ ਨਹੀਂ ਕਿਤੇ।
ਵੇਖ ਲਓ ਯਾਰ, ਜੇ ਕਹਿੰਦੇ ਇੱਥੇ ਹੋਣਗੇ, ਟੇਬਲ ਟੂਬਲ ਮਾੜਾ ਜਿਹਾ।
ਆ ਜਾਓ, ਆ ਜਾਓ।
ਥੋੜਾ ਨੀਵਾਂ ਰੱਖਿਓ ਆਈਡੀ।
ਥੋੜਾ ਜਿਹਾ ਐ ਕਰੋ ਯਾਰ, ਮਾਰ ਮਾੜੀ ਜੀ ਟੇਬਲ ਥੱਲੇ
ਸਰ, ਸੁਪਰ ਸਾਹਿਬ ਬੈਠੇ ਹੋਣਗੇ, ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ ਹਾਂ।
ਸਰ, ਨਾ ਚੇਅਰਮੈਨ ਸਾਹਿਬ ਆ ਨਾ ਤੁਹਾਡੇ।
ਜਦੋਂ ਮਰਜ਼ੀ ਦਵਾ ਦਿਓ।
ਨਹੀਂ, ਚਲੋ ਮੰਨ ਲਈ ਗੱਲ, ਤੁਹਾਡੇ ਤੇ ਨਹੀਂ ਮੈਂ ਕੋਈ ਗੱਲ ਕਰ ਰਿਹਾ, ਮੈਂ ਸਰਕਾਰ ਦੀ ਸਾਨੂੰ ਲਿਸਟਾਂ ਦਾ ਨਹੀਂ, ਅਸੀਂ ਖੜੇ ਹਾਂ ਯਾਰ।
ਕਰੋ ਗੱਲ, ਤੁਸੀਂ ਫੋਨ ਲਾ ਲਓ।
ਬੈਠੇ ਸਾਰੇ ਅੰਦਰ ਸਰ, ਉਹਨਾਂ ਨਾਲ ਆਪਾਂ ਗੱਲ ਕਰ ਲੈਂਦੇ ਹਾਂ।
ਅਸੀਂ ਤਾਂ ਗਿਆਰਾਂ ਵਜੇ ਖੜੇ, ਵੀਡੀਓ ਦੇਖਿਆ ਨਹੀਂ।
ਤੁਹਾਡੀ
ਬੈਠੇ ਸੀ ਵੀਡੀਓ ਸਾਹਿਬ ਹੈਗੇ।
ਨਹੀਂ, ਅਸੀਂ ਅਹ, ਖੁਦ ਬੈਠੇ ਆਏ, ਵੇਖਿਆ ਹੀ ਤਾਂ ਵੇਖਿਆ ਨਹੀਂ, ਫਿਰ ਮੁੱਕਰੀ ਜਾਂਦੇ ਯਾਰ, ਦੱਸ ਹੱਦ ਹੋ ਗਈ ਤੁਹਾਡੇ।
ਮੇਰੀ ਬੇਨਤੀ ਇੱਕ ਹੋਰ ਹੈ।
ਲਿਸਟਾਂ ਤੇ ਤੁਹਾਡੇ ਵਾਰ ਨਹੀਂ ਗੇ ਛਪੇ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਆਪਣਾ ਥੋੜਾ ਨੀਵਾਂ ਰੱਖੋ ਯਾਰ।
ਕੁਝ ਪਿੰਡਾਂ ਦੇ ਇੱਥੇ ਰਿਟਰਨਿੰਗ ਅਫਸਰ ਜਿਹੜਾ ਉਹਨਾਂ ਦਾ ਹੈ, ਕਾਗਜ਼ ਭਰਨ ਦਾ ਸਥਾਨ ਤੁਹਾਡਾ ਬੀਡੀਓ ਦਫ਼ਤਰ ਹੈਗਾ ਨਾ ਜੀ?
ਹੈਗਾ, ਹਾਂਜੀ।
ਕੌਣ ਹੈ ਜੀ ਉਹਨਾਂ ਦਾ ਆਰਓ? ਕਿੱਥੇ ਆ ਦੱਸੋ ਜੇ ਕਾਗਜ਼ ਇੱਥੇ ਆਰਓ?
ਹਾਂਜੀ।
ਆ ਸਰਪੰਚ ਸਾਹਿਬ ਹੋਰੀ ਖੜੇ ਆ ਭੋਲੂ ਵਾਲੇ ਦੇ, ਇਹ ਆਪਦੇ ਕਾਗਜ਼ ਭਰਨ ਆਏ ਆ, ਕਿਹਦੇ ਕੋਲੇ ਭਰਨ ਜੀ?
ਹਾਂਜੀ। ਲੈਣ ਆਏ ਜੀ ਫਾਰਮ।
ਦੱਸੋ ਕਿਹਦੇ ਕੋਲੇ ਕਾਗਜ਼ ਭਰਨ ਆਪਦੇ? There is no R O here and this is supposed to be the returning officer's office.
ਦਫ਼ਤਰ 'ਚ ਕੋਈ ਵੀ ਨਹੀਂ ਹੈ।
ਕੌਣ ਹੈ ਜੀ ਇੱਥੇ? ਦੱਸੋ ਕਾਗਜ਼ ਕਿਹਦੇ ਕੋਲੋਂ ਭਰਾਉ? ਦੱਸੋ, ਤੁਸੀਂ ਮੀਡੀਆ ਹੋ।
ਸ਼ਿਕਾਇਤ ਕਰੋਗੇ ਹੁਣ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ?
ਯਾਰ ਅਸੀਂ ਗਲ 'ਚ ਗੂਠਾ ਦੇ ਦਿਆਂਗੇ, ਸ਼ਿਕਾਇਤਾਂ ਬਹੁਤ ਹੋ ਲਈਆਂ। ਡੀਸੀ ਦਾ ਦਫ਼ਤਰ ਘੇਰਾਂਗੇ, ਜਵਾਬ ਲਵਾਂਗੇ ਸਰਕਾਰ ਤੋਂ। ਇਹ ਕੋਈ ਤਰੀਕਾ ਥੋੜੀ ਹੈ? ਤੁਸੀਂ ਡੈਮੋਕ੍ਰੇਸੀ ਨੂੰ, ਤੁਸੀਂ ਜਮਹੂਰੀਅਤ ਨੂੰ ਇਸ ਤਰ੍ਹਾਂ ਨਾਲ ਯਾਰ ਕੁਚਲ ਕੇ ਰੱਖਦੇ ਹੋ।
ਦੋ ਵਿੱਚ ਛੁੱਟੀਆਂ ਆ ਰਹੀਆਂ ਜੀ।
ਦੋ ਛੁੱਟੀਆਂ ਜੀ। ਮੈਨੂੰ ਅੱਜ ਦੱਸੋ, ਅੱਜ ਨੋਮੀਨੇਸ਼ਨ ਦੀ ਤਰੀਕ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਇਹ ਇਹ ਜਿਹੜੀ ਤੁਹਾਡੀ ਹੈ ਕਾਪੀ ਕਰਨੀ ਹੈ। ਅੱਜ ਇਲੈਕਸ਼ਨ ਦੀ ਤਰੀਕ ਹੈ, Nominations ਦੀ ਤਰੀਕ ਹੈ, ਲਿਸਟਾਂ ਨਹੀਂ ਮਿਲੀਆਂ ਅਜੇ ਤੱਕ, ਵੋਟਰ ਲਿਸਟਾਂ। ਕੌਣ ਨੋਮੀਨੇਸ਼ਨ ਆ ਕੇ ਭਰੇ ਜੀ? ਆਪਦਾ ਵੋਟ ਨੰਬਰ ਕੀ ਭਰੂਗਾ? ਵਾਰਡਾਂ ਦੀ ਰਿਜ਼ਰਵੇਸ਼ਨ ਦੀ ਲਿਸਟ ਹੈ ਨਹੀਂ, ਕਿਹੜੇ ਵਾਰਡ ਚ ਆ ਕੇ ਕਾਗਜ਼ ਭਰਨ? ਆਰਓ ਦਫ਼ਤਰ 'ਚ ਨਹੀਂ ਬੈਠਾ, ਕਿਹਦੇ ਕੋਲੇ ਆ ਕੇ ਕਾਗਜ਼ ਭਰਨ? ਇਹ ਕਿੱਥੋਂ ਦਾ ਡਰਾਮਾ ਫੜਿਆ ਜੀ ਇਹਨਾਂ ਨੇ?
ਠੀਕ ਹੈ ਤਾਂ ਬਿਲਕੁਲ ਬੰਟੀ ਰੋਮਾਣਾ ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਤਮਾਮ ਲੋਕ ਜਿਹੜੇ ਇੱਥੇ ਵੇਟ ਕਰ ਰਹੇ ਨੇ, ਪਰ ਕੋਈ ਅਧਿਕਾਰੀ ਜਿਹੜਾ ਹੈਗਾ ਜਵਾਬ ਦੇਣ ਲਈ ਇੱਥੇ ਅ, ਮੌਜੂਦ ਅ, ਨਹੀਂ ਹੈ।
ਇੱਥੇ ਬੈਠੇ ਆ ਯਾਰ, ਵੀਡੀਓ ਨੂੰ ਬੁਲਾਓ।
ਤਾਂ ਇਸ ਵਕਤ ਜਿਹੜਾ ਹੈਗਾ ਅ, ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਪਰ ਕਹਿੰਦੇ ਕਿ ਜਦੋਂ ਸੂਚਨਾ ਮਿਲਦੀ ਹੈ ਇਹਨਾਂ ਨੂੰ ਕਿ ਵੀਡੀਓ ਸਾਹਿਬ ਜਿਹੜੇ ਨੇ ਇੱਥੇ ਅ, ਬੈਠੇ ਸੀਗੇ, ਕਹਿੰਦੇ ਕਿ ਉਹ ਚਲੇ ਗਏ ਨੇ।
ਆ ਜਾਓ, ਬੈਠੋ ਜੀ।
ਜਦੋਂ ਉਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਇੱਥੇ ਇਹ ਲੋਕ ਪਹੁੰਚ ਰਹੇ ਨੇ, ਤਾਂ ਤਸਵੀਰਾਂ ਇਸ ਵਕਤ ਤੁਸੀਂ ਵੀਡੀਓ ਦਫ਼ਤਰ ਦੀਆਂ ਫਰੀਦਕੋਟ ਦੀਆਂ ਵੇਖ ਰਹੇ ਹੋ, ਜਿੱਥੇ ਕਿ ਅ, ਤਮਾਮ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਇਸ ਵਕਤ ਤਸਵੀਰ ਵੇਖ।
ਗੱਲ ਸੁਣ ਯਾਰ, ਇਹ ਜਿਹੜੀ ਆਪਣਾ।